ਪਿਛਲੇ ਦਿਨਾਂ ਦੇ ਵਿੱਚ ਹੋਈ ਕੁਦਰਤੀ ਮਾਰ ਨੇ ਕਈ ਹਜ਼ਾਰਾਂ ਸੈਂਕੜੇ ਫਸਲਾਂ ਬਰਬਾਦ ਕੀਤੀਆਂ ਅਤੇ ਕਈ ਲੋਕਾਂ ਨੂੰ ਘਰੋਂ ਤੋਂ ਬੇਘਰ ਕੀਤਾ। ਇਸ ਕੁਦਰਤੀ ਆਪਦੀ ਦੀ ਭਰਪਾਈ ਕਰਨ ਲਈ ਕਈ ਸਿੰਗਰ ਅਤੇ ਕਈ ਐਨਜੀਓ ਅਤੇ ਕਈ ਸਮਾਜ ਸੇਵੀ ਸੰਸਥਾ ਨੇ ਲੋਕਾਂ ਦੇ ਮੁੜ ਵਸੇਬਿਆਂ ਨੂੰ ਬਣਾ ਕੇ ਦਿੱਤਾ। ਪਰ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਕਲਾਨੌਰ ਨਜ਼ਦੀਕ ਪਿੰਡ ਸਾਲੇਚੱਕ, ਜਿੱਥੇ ਕਿ ਦਿਨ ਰਾਤ ਹੋਈ ਬਾਰਿਸ਼ ਨੇ ਇੱਕ ਵਿਧਵਾ ਭੈਣ ਦਾ ਘਰ ਪੂਰੀ ਤਰ੍ਹਾਂ ਤਬਾਹ ਕਰ ਦਿੱਤਾ। ਉਸ ਭੈਣ ਦਾ ਦਰਦ ਆਪਣੀਆਂ ਅੱਖਾਂ ਦੇ ਵਿੱਚ ਝਲਕਿਆ।
ਜੀ, ਮੈਂ ਤੁਹਾਡਾ ਆਪਣਾ ਲਵਪ੍ਰੀਤ ਸਿੰਘ ਖੁਸ਼ੀਪੁਰ। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਕਲਾਨੌਰ ਨਜ਼ਦੀਕ ਪਿੰਡ ਸ਼ਾਲੇ ਚੱਕ ਦੇ ਵਿੱਚ। ਸੋ ਇਹ ਲੋੜਵੰਦ ਪਰਿਵਾਰ ਹੈ ਜਿਸ ਦੀਆਂ ਤਸਵੀਰਾਂ ਜੋ ਅਸੀਂ ਆਪਣੇ ਦਰਸ਼ਕਾਂ ਨੂੰ ਜਿਹੜੀਆਂ ਸਾਂਝੀ ਕਰ ਰਹੇ ਹਾਂ। ਸੋ ਮੈਂ ਕੈਮਰਾਮੈਨ ਨੂੰ ਕਹਾਂਗਾ ਇੱਕ ਵਾਰੀ ਜਿਹੜੀਆਂ ਅੰਦਰ ਦੀਆਂ ਤਸਵੀਰਾਂ ਜ਼ਰੂਰ ਆਪਣੇ ਦਰਸ਼ਕਾਂ ਨੂੰ ਜਿਹੜੀਆਂ ਸਾਂਝੀਆਂ ਕਰ ਦਿੱਤੀਆਂ ਜਾਣ। ਸੋ ਇਹ ਵੀ ਉਸ ਪਿਛਲੇ ਦਿਨਾਂ ਦੇ ਵਿੱਚ ਜੋ ਲਗਾਤਾਰ ਹੋਈਆਂ ਬਾਰਿਸ਼ਾਂ, ਉਸ ਦੀ ਲਪੇਟ ਦੇ ਵਿੱਚ ਵੀ ਇਹ ਘਰ ਆਇਆ। ਸੋ ਤੁਸੀਂ ਦੇਖ ਸਕਦੇ ਹੋ ਫੱਟੀਆਂ ਦੇ ਨਾਲ ਜਿਹੜਾ ਪਹਿਲੇ ਸਮੇਂ ਦੇ ਵਿੱਚ ਜਿਹੜੇ ਲੋਕ ਇਸ ਤਰ੍ਹਾਂ ਦਾ ਜਿਹੜੇ ਘਰ ਜਿਹੜੇ ਨੇ ਆਪਣੇ ਰਹਿਣ ਬਸੇਰੇ ਜਿਹੜੇ ਪਾਉਂਦੇ ਸਨ। ਸੋ ਬਾਲੇ ਵੀ ਜਿਹੜੇ ਨੇ ਉਹ ਵਿੱਚੋਂ ਜਿਹੜੇ ਨੇ ਟੁੱਟ ਚੁੱਕੇ ਨੇ, ਗਲ ਚੁੱਕੇ ਨੇ। ਬਾਰਿਸ਼ ਇੰਨੀ ਜ਼ਿਆਦਾ ਜਿਹੜੀ ਪਿਛਲੇ ਦਿਨਾਂ ਦੇ ਵਿੱਚ ਹੋਈ ਕਿ ਅਜੇ ਤੱਕ ਜਿਹੜਾ ਵਾ ਇਹਨਾਂ ਬਾਲਿਆਂ ਦੇ ਵਿੱਚੋਂ ਜਿਹੜਾ ਸਲਾਬਾ ਨਹੀਂ ਗਿਆ। ਸੋ ਲੱਕੜਾਂ ਜਿਹੜੀਆਂ ਪਾਈਆਂ ਨੇ ਉਹ ਵੀ ਅਜੇ ਤੱਕ ਜਿਹੜੀਆਂ ਗਿੱਲੀਆਂ ਨੇ। ਸੋ ਅੰਦਰਾਂ ਦੀ ਸਲਾਬ ਵੀ ਜਿਹੜੀ ਆ ਤੁਸੀਂ ਦੇਖ ਸਕਦੇ ਹੋ, ਥੱਲੇ ਵੀ ਜਿਹੜੇ ਨੇ ਸਲਾਬ ਅਜੇ ਤੱਕ ਬਿਲਕੁਲ ਮੌਜੂਦ ਹੈ। ਕਾਫੀ ਜਿਹੜਾ ਸਮਾਂ ਹੋ ਚੁੱਕਾ ਪਾਣੀ ਨੂੰ ਜਿਹੜੇ ਇਹ ਗਏ ਨੂੰ ਪਿੰਡ ਦੇ ਵਿੱਚੋਂ ਸਿਮੇ ਨੂੰ ਜਿਹੜਾ ਧਰਤੀ ਵਿੱਚ ਗਿਆ ਫਿਰ, ਪਰ ਅਜੇ ਤੱਕ ਜਿਹੜੀ ਅੰਦਰਾਂ ਦੇ ਵਿੱਚ ਜਿਹੜੀ ਸਲਾਬ ਹੈ ਉਹ ਨਹੀਂ ਗਈ। ਸੋ ਬਾਲੇ ਵੀ ਜਿਹੜੇ ਪੂਰੀ ਤਰ੍ਹਾਂ ਦੇ ਨਾਲ ਜਿਹੜੇ ਨੇ ਉਸ ਪਾਣੀ ਦੇ ਨਾਲ ਜਿਹੜੇ ਨਿਚੋੜੇ ਗਏ ਨੇ। ਸੋ ਰੋਕ ਰੋਕ ਕੇ ਦਿਨ ਰਾਤ ਜਿਹੜੀ ਹੈ ਲਗਾਤਾਰ ਹੋਈ ਬਾਰਿਸ਼ ਨੇ ਪੂਰੇ ਤਰ੍ਹਾਂ ਜਿਹੜੇ ਇਹ ਕੱਚੇ ਘਰਾਂ ਨੂੰ ਜਿਹੜੀ ਆਪਣੀ ਲਪੇਟ ਦੇ ਵਿੱਚ ਲਿਆ। ਸੋ ਸਾਡੇ ਨਾਲ ਪਰਿਵਾਰਕ ਮੈਂਬਰ ਵੀ ਜਿਹੜੇ ਨੇ ਮੌਜੂਦ ਨੇ, ਜ਼ਰੂਰ ਗੱਲਬਾਤ ਉਹਨਾਂ ਨਾਲ ਕਰਦੇ ਹਾਂ। ਸੋ ਕੀ ਹਾਲਾਤ ਜਿਹੜੇ ਨੇ ਉਸ ਟਾਈਮ ਜਿਹੜੇ ਰਹੇ ਨੇ? ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਜੀ ਆਪਣਾ?
ਕੁਲਵੰਤ ਕੌਰ।
ਕਿਹੜਾ ਪਿੰਡ ਹੈ ਜੀ?
ਸਾਲੇ ਚੱਕ।
ਚਲੋ ਜੀ। ਇਹ ਕਿ ਪ- ਬਾਰਿਸ਼ਾਂ ਤੋਂ ਪਹਿਲਾਂ ਹੋਈ ਹੈ ਕ- ਕ- ਕਮਰੇ ਦੀ ਕੰਡੀਸ਼ਨ ਕਿ ਜਾਂ ਇਸ ਤੋਂ ਪਹਿਲਾਂ ਹੋਈ ਹੈ?
ਨਹੀਂ ਜੀ, ਬਾਰਸਾਂ 'ਚ ਹੋਈ ਜੇ, ਪਾਣੀ ਆਇਆ ਜੀ, ਪਾਣੀ ਆਇਆ ਆਇਆ ਹੋਈ ਆ। ਸਾਡੇ ਤੇ ਜੋ ਹੈਗਾ ਆਟਾ ਦਾਣਾ ਵੀ ਮੁੱਲ ਦਾ ਖਾਣ ਦੇ ਆ, ਨਾ ਸਾਨੂੰ ਕੋਈ ਮਿਲਦਾ, ਨਾ ਕੋਈ ਲੈਣਾ, ਨਾ ਕੋਈ ਦੇਣਾ। ਤੇ ਸਾਡੇ ਨਾਂ ਵੀ ਆਏ ਆ, ਉਹ ਵੀ ਨਹੀਂ ਸਾਨੂੰ ਹਜੇ ਤੀਕਾਂ ਬੌੜਿਆ ਕੋਈ ਪੈਸਾ।
ਇਹ ਕਿਸ ਚੀਜ਼ ਚ ਨਾ ਹੈ?
ਹਾਂਜੀ, ਆ ਗ੍ਰਾਂਟ 'ਚ ਨਾਂ ਆਇਆ ਜੀ ਤੇ ਆਂਦੇ ਲਿਸਟਾਂ ਆ ਗਈਆਂ ਵਾ, ਤੇ ਸਾਨੂੰ ਹਜੇ ਤੱਕ ਉਹ ਵੀ ਨਹੀਂ ਕੋਈ ਮਿਲਿਆ।
ਕਿੰਨਾ ਕਿੰਨਾ ਪਾਣੀ ਜਿਹੜਾ ਇਸ
ਪਾਣੀ ਜੀ ਗਲ ਗਲ ਪਾਣੀ ਸਾਡੇ 'ਚ। ਹਾਂਜੀ, ਅਸੀਂ ਬੱਚੇ ਬੜੀ ਮੁਸ਼ਕਲ ਕੱਢੇ ਸੀ।
ਕਿ ਕਿਸ ਕਿਸ ਚੀਜ਼ ਦਾ ਜਿਹੜਾ ਨੁਕਸਾਨ ਹੋਇਆ ਤੇ ਕਿਹੜਾ ਕਿਹੜਾ ਜਿਹੜਾ ਸਮਾਨ ਜਿਹੜਾ ਤੁਸੀਂ ਸਮਾਂ ਰਿਹਾ ਤੇ ਜਿਹੜਾ ਬਚਾ ਲਿਆ?
ਸਾਡੇ ਜੀ ਨੁਕਸਾਨ ਹੋਇਆ ਕਿ ਆਪਣੇ ਦਾਣੇ ਫੱਕੇ ਦਾ ਵੀ ਤੇ ਲੀੜੇ ਲੱਤੇ ਦਾ ਵੀ ਹੋ ਗਿਆ, ਮੰਜਿਆਂ ਦਾ ਵੀ ਹੋ ਗਿਆ ਜੇ। ਤੇ ਐਦਾਂ ਹੀ ਅਸੀਂ ਜੀ ਕਦੇ ਕਿਸੇ ਦੇ ਤਰਲੇ ਕਰਦੇ ਹਾਂ, ਕਦੇ ਕਿਸੇ ਦੇ ਬੱਚਿਆਂ ਦੇ ਮੰਗ ਮੰਗ ਕੇ ਲੋਕਾਂ ਕੋਲ ਪਾ ਪਾ ਕੇ।
ਕਿੰਨਾ ਦਾਣਾ?
ਦਾਣੇ ਸਾਡੇ ਹੈਗੇ ਜੀ ਅੱਠ ਕੁਇੰਟਲ ਦਾਣੇ ਸੀ। ਹਾਂਜੀ।
ਨਹੀਂ ਬਚੇ ਸਾਰੇ?
ਨਹੀਂ ਬਚੇ ਜੀ। ਏਦਾਂ ਤੁਹਾਨੂੰ ਪਤਾ ਮੁੱਲ ਵਾਲਾ ਖਾਣ ਦੇ ਨਹੀਂ ਮੁੱਲ ਦੇ ਨਾਲ ਕੁਛ ਬਣਦਾ। ਅੱਡੋ ਅੱਡ ਬੱਚੇ ਆ, ਬੱਚਿਆਂ ਦੇ ਜੀ ਕਿਤਾ ਸਾਨੂੰ ਦੇਣ, ਜੀ ਕਿਤਾ ਨਾ ਦੇਣ।
ਉਹ ਵੀ ਮੁੱਲ ਖਾਂਦੇ, ਅਸੀਂ ਵੀ ਮੁੱਲ ਖਾਣ ਡੇ ਆ। ਤੇ ਸਿਰ ਤੇ ਮੇਰੇ ਆਦਮੀ ਨੀ ਗਾ, ਪੰਜ ਮੇਰੀਆਂ ਬੇਟੀਆਂ ਵਾ, ਦੋ ਮੇਰੇ ਬੇਟੇ ਆ।
ਕੀ ਚੱਕਰ ਹੈ? ਕੋਈ ਸਮਾਜ ਸੇਵੀ ਸੰਸਥਾ ਜਾਂ ਕਿਸੇ ਨੇ ਅਪਰੋਚ ਨਹੀਂ ਕੀਤੀ?
ਨਹੀਂ ਜੀ ਕੀਤੀ।
ਤੁਹਾਡੀਆਂ ਆਪ ਦੀਆਂ ਕਮਿਊਨਿਟੀਆਂ ਇੰਨੀਆਂ ਬਣੀਆਂ, ਕਦੀ ਉਹਨਾਂ ਨੂੰ ਕਦੀ ਆ ਕੇ ਦੇਖ ਰੇਖ ਦੇਖਿਆ?
ਏਦਾਂ ਹੀ ਆ ਜੀ, ਵੇਖ ਕੇ ਘਰੋਂ ਤੇ ਚਲ ਜਾਂਦੇ, ਝਾਤੀ ਮਾਰ ਕੇ ਚਲ ਜਾਂਦੇ ਆ ਜੀ, ਤੁਹਾਨੂੰ ਮਿਲ ਜੇਗਾ, ਮਿਲ ਜੇਗਾ। ਵੋਟਾਂ ਪਾ ਦਿੰਨੇ ਆ, ਏਦਾਂ ਹੀ ਕਹਿੰਦੇ ਕੋਈ ਗੱਲ ਨੀ, ਐਰਕਾਂ ਵਾਲੇ ਤੁਹਾਨੂੰ ਮਿਲ ਜੇਗਾ, ਐਰਕਾਂ ਵਾਲੇ ਤੁਹਾਡੇ ਨਾਲ ਆ। ਆਈ ਜਾਂਦੇ, ਚੱਲ ਧੰਨ ਪਾ ਦੇ, ਤੁਹਾਡੇ ਨਾਲ ਆ ਜੀ।
ਐਡਾ ਅੰਦਰ ਰਿਸਕੀ ਆ, ਬਾਲੇ ਡਿੱਗਣ ਦੇ ਮੈਂ ਦੇਖਿਆ ਅੰਦਰ ਅਸੀਂ ਖੜੇ ਹੋਏ ਆ, ਸਾਨੂੰ ਇੱਕ ਡਰ ਲੱਗਦਾ ਵਾ, ਤੇ ਤੁਸੀਂ ਅੰਦਰ ਮੈਂ ਦੇਖਿਆ ਵੀ ਗੈਸ ਰਸੋਈ ਪੂਰੀ ਅੰਦਰ ਜਿਹੜੀ ਤੁਸੀਂ ਬਣਾ ਦੇ ਚੋ, ਕਿਵੇਂ ਐਡਾ ਵੱਡਾ ਰਿਸਕ ਜਿਹੜਾ ਲੈਣਾ?
ਤੇ ਕੀ ਕਰੀਏ ਭਾਜੀ ਫਿਰ, ਕਿੱਧਰ ਨਿਕਲ ਜਾਈਏ? ਬੱਚੇ ਅੱਗੇ ਤਿੰਨ ਤਿੰਨ ਮਹੀਨੇ ਅਸੀਂ ਉੱਥੇ ਬਹਿ ਰਹੇ ਆ ਸਕੂਲੇ, ਆਪਣੇ ਬੱਚੇ ਲੈ ਕੇ ਹਾਰ ਕੇ ਆਪਣੇ ਘਰ ਆਏ ਆ। ਅਸੀਂ ਹੱਥ ਮੈਂਬਰਾਂ ਦੇ ਮੈਂ ਜੋੜ ਕੇ ਦੋ ਵਾਰ ਮੈਂ ਮੈਂਬਰ ਨੂੰ ਵਿਖਾ ਲਿਆ ਵਾ ਤੇ ਵੇਖੋ ਜੀ, ਸਰਪੰਚ ਵੀ ਵੇਖ ਕੇ, ਸਰਪੰਚ ਨੇ ਮੇਰੇ ਨਾਲ ਫੋਟੋ ਵੀ ਲਵਾਈ ਹੈ ਜ਼ਰੂਰ, ਤੇ ਹਜੇ ਤੀਕ ਸਰਪੰਚ ਨੇ ਨਾ ਪਵਾਤਾ ਤੇ ਮੇਰਾ ਹਜੇ ਕੁਛ ਨਹੀਂ ਆਇਆ।
ਨਹੀਂ, ਚਲੋ ਜੇ ਨਹੀਂ ਕੋਈ ਮੌਜੂਦ ਗ੍ਰਾਂਟਾਂ ਦੇ ਕੋਲ ਪੈਸੇ ਹੈਗੇ ਤਾਂ ਜਿਹੜੀ ਇਹਨਾਂ ਬਾਲਿਆਂ ਦੀ ਭਰਪਾਈ, ਲੱਕੜਾਂ ਦੀ ਭਰਪਾਈ ਕਰਕੇ ਕੁਝ ਦਿਨਾਂ ਲਈ ਰਹਿਣ ਬਸੇਰਾ ਦਾ ਫੇਰ ਜਿਹੜਾ ਸੈਟਅਪ ਕਰ ਕਰ ਦਿੱਤਾ ਜਾਂਦਾ, ਪਰ ਇਹ ਵੀ ਨਹੀਂ ਤਾਂ ਸਹਿਯੋਗ ਕਰਨ ਦੇ।
ਨਹੀਂ ਜੀ, ਅਸੀਂ ਨਹੀਂ ਏਦਾਂ ਸਾਡੇ ਨਾਲ ਸਾਡਾ ਕੁਛ ਨਹੀਂ ਕੋਈ ਕੁਛ ਸੋਚਦਾ।
ਚਲੋ ਲੈਂਟਰ ਦੀ ਤਾਂ ਚਲੋ ਗੱਲ ਕਿਤੇ ਰਹਿ ਗਈ, ਪਰ ਇਹਨਾਂ ਬਾਲਿਆਂ ਦੀ ਜਿਹੜੀ ਗਾਡਰ ਪਾ ਕੇ ਛੱਤ ਨਵੀਂ ਫਿਰ ਥੋੜੀ ਹੋ ਸਕਦੀ, ਪਰ ਇਹ ਵੀ ਜਿਹੜਾ ਕੋਈ ਕਹਿੰਦੇ ਕਿ ਚਾਰਨ ਕੀਤਾ ਜਾਂ ਗੱਲ ਇਹ ਵਿਸ਼ਵਾਸ ਨਹੀਂ ਦਵਾ।
ਨਹੀਂ ਜੀ, ਮੈਂ ਹੱਥ ਜੋੜ ਕੇ ਕਹਿੰਦੀ ਹਾਂ, ਮੇਰਾ ਕੁਛ ਨਹੀਂ ਕੋਈ ਸੋਚਦਾ। ਮੇਰੇ ਤੇ ਤਾਂ ਏਦਾਂ ਧੱਕੇ ਧੁੱਕੇ ਖਾ ਕੇ ਮੈਂ ਡਈ ਆ, ਨਾ ਮੇਰਾ ਕੋਈ ਸੋਚਦਾ ਨਹੀਂ, ਨਾ ਕੋਈ ਮੇਰਾ ਭੈਣ, ਨਾ ਕੋਈ ਮੇਰਾ ਭਰਾ ਵੀ ਨਹੀਂ, ਭੈਣ ਭਰਾ ਕੋਈ ਰਿਸ਼ਤੇਦਾਰ ਵੀ ਨਹੀਂ ਸੋਚਦਾ, ਮੇਰਾ ਪਿੰਡ ਵੀ ਨਹੀਂ ਸੋਚਦਾ ਮੇਰੇ ਨਾਲ ਹੁਣ।
ਕਿਵੇਂ ਫਿਰ ਘਰ ਦਾ ਸਰਕਲ ਕਿਵੇਂ ਚੱਲਦਾ?
ਘਰ ਦਾ ਸਰਕਲ ਜੀ, ਮੈਂ ਮਿਹਨਤ ਕਰਨ ਦੀ, ਮਿਹਨਤ ਮਜ਼ਦੂਰੀ ਕਰਨ ਡਈ ਆ, ਨਰੇਗਾ ਦਾ ਕੰਮ ਕਰਦੀ, ਨਰੇਗਾ ਦੇ ਕੰਮ ਤੇ ਖਾਂਦੀ ਆ। ਕਣਕ ਡੀਪੂ ਦੀ ਆ ਤੇ ਉਹ ਵੀ ਨਹੀਂ ਸਾਨੂੰ ਮਿਲਦੀ। ਆ ਚੌਥੀ ਤੀਜੀ ਚੌਥੀ ਵਾਰੀ ਆ ਗਈ, ਉਹ ਵੀ ਨਹੀਂ ਸਾਨੂੰ ਮਿਲਦੀ। ਨਾ ਹੁਣ ਪਰਚੀਆਂ ਫੇਰ ਲਿਖਾ ਲਈਆਂ, ਉਹ ਵੀ ਫੇਰ ਸਾਡਾ ਕੰਮ ਬੰਦ।
ਨਹੀਂ, ਕਿਹੜੀਆਂ ਪਰਚੀਆਂ ਲਿਖਾ ਲਈਆਂ?
ਜੀ ਡੀਪੂ ਦੀ ਕਣਕ ਦੀ ਵੀ, ਇਹ ਵੀ ਸਾਨੂੰ ਮਿਲੀ ਨੀ ਗੀ।
ਨਹੀਂ, ਤੁਹਾਡੀ ਨੈਟ ਤੋਂ ਅੰਗੂਠਾ ਲੱਗਦਾ ਨਹੀਂ ਆਨਲਾਈਨ ਤੁਹਾਡੇ ਕੋਲ?
ਲੱਗਦਾ ਜੀ, ਹੁਣ ਕਹਿੰਦੇ ਆ ਜੀ ਚੌਥੀ ਨਾਂ ਰਹਿ ਗਏ ਆ, ਚੌਥੀਆਂ ਨਾਵਾਂ ਦੀ ਕਣਕ ਆਏਗੀ ਤੇ ਫੇਰ ਤੁਹਾਨੂੰ ਮਿਲੇਗੀ, ਉਹ ਵੀ ਨਹੀਂ ਸਾਨੂੰ ਹੁਣ ਫੇਰ ਮਿਲੀ।
ਤੁਹਾਡੀ ਕੇਵਾਈਸੀ ਹੋਈ ਹੈ?
ਹਾਂਜੀ ਹੋਈ ਆ ਜੀ।
ਤੇ ਫਿਰ ਕਣਕ ਕਿਉਂ ਨਹੀਂ ਤੁਹਾਨੂੰ ਮਿਲੀ?
ਪਤਾ ਨਹੀਂ ਜੀ ਕਿਉਂ ਨਹੀਂ ਮਿਲੀ। ਚਲੋ ਇੱਕ ਮੇਰੇ ਬੱਚੇ ਦੀ ਨਹੀਂ ਕੇਵਾਈਸੀ ਹੋਈ, ਸਾਡੀ ਮਾਂ ਪੁੱਤਾਂ ਦੀ ਕੇਵਾਈਸੀ ਹੋਈ ਆ, ਬਾਕੀ ਨਾ ਮੇਰੀ ਨੂੰਹਾਂ ਦੇ ਨਾਲ ਭਰੇ ਆ, ਨਾ ਮੇਰੀਆਂ ਪੋਤੀਆਂ ਦਾ ਨਾਂ ਚੜਿਆ ਹਜੇ।
ਨਹੀਂ, ਜਿਹੜੀ ਪਰਚੀ ਜਦੋਂ ਮਸ਼ੀਨ ਤੇ ਤੁਸੀਂ ਅੰਗੂਠਾ ਲਾਇਆ, ਪਰਚੀ ਕੋਈ ਨਿਕਲੀ ਮਸ਼ੀਨ ਚੋਂ?
ਨਹੀਂ ਜੀ, ਪਰਚੀ ਨੇ ਉਹਨੇ ਨਾਂ ਲਿਖਤਾ ਵਾ ਤੇ ਤੁਹਾਨੂੰ ਇਹ ਕਣਕ ਆਏਗੀ ਤੇ ਤੁਹਾਨੂੰ ਮਿਲ ਜਾਏਗੀ, ਨਾ ਆਏਗੀ ਤੇ ਨਹੀਂ ਮਿਲਣੀ।
ਕੀ ਕਾਰਨ ਵੀ ਕੋਈ ਦੱਸਿਆ ਹੋਊਗਾ?
ਕਾਰਨ ਕੋਰਨ ਕੋਈ ਨਹੀਂ ਦੱਸਿਆ ਜੀ, ਕਣਕਾਂ ਦੇ ਘੱਟ ਆਈ ਹੈ ਡਿਪੂ ਦੀ, ਬਸ ਆਹ ਕਾਰਨ ਦੱਸਿਆ ਜੀ। ਹਾਂਜੀ, ਮੈਂ ਪਰਸੋਂ ਗਈ ਆ, ਮੈਂ ਕਿਹਾ ਚਾਚਾ ਜੀ ਕਣਕ ਨਹੀਂ ਆਈ ਅਜੇ, ਇਹ ਨਹੀਂ ਆਈ, ਆਏਗੀ ਤੇ ਮਿਲ ਜਾਏਗੀ, ਨਹੀਂ ਤੇ ਨਹੀਂ ਮਿਲੇਗੀ। ਆਹ ਗੱਲ ਜੀ।
ਸੋ ਇਹ ਲੋੜਵੰਦ ਪਰਿਵਾਰ ਹੈ, ਇੱਕ ਤਾਂ ਕੁਦਰਤੀ ਮਾਰ ਦਾ ਜਿਹੜਾ ਐਡਾ ਵੱਡਾ ਪ੍ਰਕੋਪ ਪਿਆ ਤੇ ਉੱਤੋਂ ਜਿਹੜਾ ਇਹਨਾਂ ਗਰੀਬਾਂ ਨੂੰ ਜਿਹੜਾ ਲਾਭਪਾਤਰੀ ਜਿਹੜਾ ਰਾਸ਼ਨ ਆਪਾਂ ਕਹਿ ਸਕਦੇ ਹਾਂ ਮੁਹੱਈਆ ਹੁੰਦਾ, ਉਹ ਵੀ ਇਹਨਾਂ ਗਰੀਬਾਂ ਤੱਕ ਨਹੀਂ ਪਹੁੰਚ ਰਿਹਾ। ਸੋ ਇਹਨਾਂ ਦੇ ਜਿਹੜੇ ਕੇਵਾਈਸੀ ਹੋ ਗਈ ਹੈ, ਸਾਰੇ ਕੰਮ ਹੋ ਗਏ ਨੇ, ਪਰ ਡਿਪੂ ਹੋਲਡਰ ਦੇ ਵੱਲੋਂ ਕਿਹਾ ਗਿਆ ਵੀ ਅਜੇ ਜਿਹੜੀ ਹੈ ਡਿਪੂ ਦੇ ਵਿੱਚ ਜਿਹੜੀ ਹੈ ਕਣਕ ਹੀ ਪੂਰੀ ਨਹੀਂ ਆਈ। ਸੋ ਇਹ ਜਿਹੜੀ ਇਹਨਾਂ ਦੀ ਜ਼ਬਾਨੀ ਜਿਹੜੀ ਤੁਸੀਂ ਸੁਣੀ ਗੱਲਬਾਤ ਸਾਰੀ। ਸੋ ਐਨਆਰਆਈ ਵੀਰ ਜਾਂ ਸਮਾਜ ਸੇਵੀ ਸੰਸਥਾ ਨੇ ਜਿਹੜੀਆਂ ਇਦਾਂ ਦੇ ਲੋੜਵੰਦ ਪਰਿਵਾਰਾਂ ਦੀ ਜਿਹੜੀ ਬਾਂਹ ਫੜਦੀਆਂ ਨੇ, ਤਾਂ ਤਾਂ ਉਹ ਇਸ ਪਿੰਡ ਦੇ ਵਿੱਚ ਆ ਕੇ ਇੱਕ ਵਾਰੀ ਫੀਲਡ ਦੀ ਰਿਐਲਿਟੀ ਜ਼ਰੂਰ ਦੇਖੇ। ਸੋ ਕਮਰੇ ਦੀ ਹਾਲਤ ਵੀ ਤੁਸੀਂ ਦੇਖ ਸਕਦੇ ਹੋ, ਫਾਟੀਆਂ ਕਮਰੇ ਬਾਲੇ ਤੱਕ ਜਿਹੜੇ ਡਿੱਗ ਗਏ ਨੇ, ਕਿਸੇ ਵਕਤ ਵੀ ਕਿਸੇ ਹਾਦਸੇ ਗ੍ਰਸਤ ਜਿਹੜਾ ਹੋ ਸਕਦਾ। ਸੋ ਪਰਿਵਾਰਕ ਮੈਂਬਰ ਜਿਹੜੇ ਨੇ ਥੱਲੇ ਜਿਹੜਾ ਆਪਣਾ ਰੋਟੀ ਟੁੱਕ ਦਾ ਜਿਹੜਾ ਕੰਮ ਜਿਹੜਾ ਇੱਥੇ ਕਰ ਰਹੇ ਨੇ, ਇੱਕੋ ਹੀ ਕਮਰਾ ਵਾ। ਸੋ ਮੈਂ ਤੁਹਾਡਾ ਆਪਣਾ ਪੱਤਰਕਾਰ ਲਵਪ੍ਰੀਤ ਸਿੰਘ ਖੁਸ਼ੀ।